ਹੱਥ ਖੜੇ ਕਰਕੇ ਜਕਾਰਾ ਛੱਡ ਦੇ।
ਫਰੰਦੀਪੁਰ ਗਿਆ ਗੋਪੀ, ਫਰੰਦੀਪੁਰ ਗਿਆ ਗੋਪੀ ਆ ਦੁਨੀਆ ਦਾ ਪ੍ਰਸਿੱਧ ਕਬੱਡੀ ਖਿਡਾਰੀ ਹਿਮਾਲਿਆ। ਬਾਬਾ ਜੀ ਇੱਕ ਮਿੰਟ, ਇਹ ਮੈਨੂੰ ਲੱਗਦਾ ਵੀ ਦੂਜੀ ਸੀਟ ਨਹੀਂ ਕਿਸੇ ਕੋਲ।
ਆਓ ਦੇਖ, ਆਓ ਦੇਖ, ਕਾਲੀਏ ਬੜਾ ਟੱਕਰ ਦੋ, ਟੱਕਰ ਦੋ ਭਲਵਾਨਾਂ ਦੀ, ਫਰੰਦੀਪੁਰੀਆ ਗੋਪੀ ਤੇ ਮੀਰਾ ਕੋਟੀਆ।
ਪੁਰਗੇ ਗੋਪੀ ਦਾ ਇੱਕੋ ਜੱਫਾ ਇੱਕ ਹਜ਼ਾਰ ਦਿੱਤਾ ਜਾਣਾ।
ਆਓ ਪੰਦਰਾਂ ਸੌ ਹੋ ਗਿਆ, ਪੰਦਰਾਂ ਸੌ ਹੋ ਗਿਆ, ਫਰੰਦੀਪੁਰੀਆ ਪੰਦਰਾਂ ਸੌ ਹੋ ਗਿਆ। ਪੰਜ ਸੌ ਕੇਵਲ ਸਿੰਘ ਜੀ ਸਾਬਕਾ ਪ੍ਰਧਾਨ ਕਹਿੰਦੇ ਮੇਰੇ ਲੋ ਪਾ ਦੇ ਸੋ ਗਿਆ ਪੰਦਰਾਂ ਸੌ। ਪਰ ਮੀਰਾ ਕੋਟੀਆ ਕਹਿੰਦੇ ਸ਼ਮਸ਼ੇਰ ਸਿੰਘ ਗੁਰੂ ਦਾ ਖਾਲਸਾ ਟੱਕਰੀ ਕਹਿੰਦੇ ਫਰੰਦੀਪੁਰੀਏ ਦੇ ਨਾਲ। ਕਾਲੀਏ ਵਾਲਿਆ ਜੱਪ ਫੇਰ ਆ ਗਿਆ, ਜੱਪ ਜੱਪ ਫਰੰਦੀਪੁਰੀਆ ਹੋ ਮੂਰੇ, ਹੋ ਮੂਰੇ ਭੱਜਣਾ ਕਰ
ਇੱਧਰ ਇੱਕ ਬਤਾਪੁਰ ਗਿਆ, ਇੱਧਰ ਪੰਦਰਾਂ ਸੌ ਦਾ ਫਰੰਦੀਪੁਰ ਗਿਆ।
ਭਰਾ। ਏ ਜੱਪ ਦੇ ਫਰੰਦੀਪੁਰੀਆ, ਜੱਪ ਦੇ ਫਰੰਦੀਪੁਰੀਆ, ਭੰਗੜਾ ਪਊ ਥਾਪੀ ਵੱਜੂ, ਗਿੱਧਾ ਪਊ ਥਾਪੀ ਵੱਜੂ ਹੇ ਆ।
ਮੈਂ ਮੈਂ ਠੰਡ ਚ ਹੁਣ ਖੇਡਣਾ ਕੀ ਆ, ਉਹਨਾਂ ਮਟੀਰੀਅਲ ਨਹੀਂ ਜਾਂਦਾ ਅੰਦਰ। ਗਰਮੀਆਂ 'ਚ ਮੇਰਾ ਮੈਂ ਗਰਮੀਆਂ ਜ਼ਿਆਦਾ, ਕਿਉਂਕਿ ਗਰਮੀਆਂ 'ਚ ਨਾ ਗਰਮ ਹੋ ਜਾਂਦਾ ਸਰੀਰ। ਹੁਣ ਗਰਮ ਕਿੱਦਾਂ ਹੁੰਦਾ? ਪਹਿਲੋਂ ਤਾਂ ਲੱਗਣ ਜੀ ਨਹੀਂ ਕਰਦਾ ਕਿਸੇ ਤੇ, ਬੰਦਾ ਲੱਗਦਾ ਡ- ਡਰ ਹੀ ਆ ਜਾਂਦਾ ਵੀ ਇੱਥੇ ਕਿੱਦਾਂ ਲੱਗੀ, ਕਿੱਦਾਂ ਲੱਗੀ। ਜਦੋਂ ਲੱਗੀ ਤਾਂ ਉਹਨੇ ਚਿਰ ਨੂੰ ਮੈਚ ਖਤਮ ਹੋ ਜਾਂਦਾ।
ਬਸ ਬਸ।
ਐਂਡ ਤੇ ਆ ਕੇ ਦੋ ਕੁ ਟੱਚ ਲਈਦਾ, ਸੈੱਟ ਹੁੰਦਾ ਸਰੀਰ। ਇਹ ਤੇ ਪਿੱਛੋਂ ਹੀ ਘੋੜੇ ਬੇੜ ਕੇ ਜਾਵੇ ਫੇਰ ਆ, ਤੇ ਜਿਹੜਾ ਪਿੱਛੋਂ ਜਾਊਗਾ ਫਿਰ ਉਹ ਕਿੰਨਾ ਚਿਰ ਖੇਡੂਗਾ?
ਨਾਲੇ ਤੁਹਾਡੇ ਵਰਗੀ ਜਿਹੜੀ ਬੋਡੀ ਆ,
ਦੋ ਮਹੀਨੇ ਇਦਾਂ ਟਾਈਮ ਪਾਸ ਜਿਹਾ ਕਰ ਲੈਨੇ ਆ, ਬਾਅਦ ਚ ਫੇਰ ਗਰਮੀ ਆ ਜਾਂਦੀ।
ਨਾਲੇ ਤੁਹਾਡੇ ਵਰਗੀ ਬੋਡੀ ਉਸਤਾਦ ਜਿਹੜੀ ਆ, ਤੁਹਾਨੂੰ ਪਤਾ ਪੰਜ ਚਾਰ ਟੱਚ ਲਓ ਫੇਰ ਹੀ ਗਰਮ ਹੋਣੀ, ਓਦਾਂ ਗਰਮ ਕਿੱਥੋਂ ਹੋਣੀ?
ਉਹ ਮੈਂ ਜਿੱਦਾਂ ਇਹਨਾਂ ਨੂੰ ਬਣਾ ਬਣਾ ਦੇਣਾ ਨਾ ਜੱਫੇ, ਜਿੱਦਾਂ ਮੈਂ ਬਣਾ ਕੇ ਦਿੰਨਾ, ਕੋਈ ਹੋਵੇ ਗਾੜੀ ਨਾ, ਇਹਨਾਂ ਨੂੰ ਬੰਦਾ ਨਹੀਂ ਕੱਢਣਾ ਆਉਂਦਾ।
ਇਹ ਕਿਹੜਾ ਚੋਰ ਜੱਫਾ ਪਾਉਣਾ ਵਾ, ਜੱਫਾ ਤਾਂ ਪਾਉਣਾ ਜ਼ਰੂਰਤ ਨਾ ਗਾੜੀ। ਹਾਂ,
ਮੈਂ ਕੱਢ ਕੇ ਫਿਰ ਵੀ ਬੰਦਾ ਆਪਦੇ ਤੇ ਲੈ ਆਉਣਾ, ਇਹ ਕੱਢਦੇ ਨਹੀਂ ਉਧਰੋਂ।
ਉਹ ਇੱਕ ਕਬੱਡੀ ਵੇਖਿਆ ਲੱਗਾ ਖੱਖਾਂ ਵਾਲਾ ਕਿੱਡਾ ਕਹਿਣ ਲੱਗਾ ਸਾਨੂੰ। ਆਹੋ, ਖੁਸ਼ ਬਹੁਤੀ ਪੁੰਨ ਬੈਨਾ ਜਿੰਨਾ ਮੌਕਾ ਦਿੱਤਾ ਨੇ ਪਰਲੀ ਪਾਸੇ ਜਾਣ ਦਾ।
ਯਾਰ ਗੱਲ ਸੁਣ, ਜਿਹੜੀ ਇਹ ਉਮਰ ਹੈ ਨਾ ਸਾਧਿਆ, ਇਹ ਉਮਰ ਸਾਹ ਦੇਣ ਵਾਲੀ ਹੈ।
ਹਾਂਜੀ ਹਾਂਜੀ, ਸਹੀ ਗੱਲ ਹੈ।
ਜਾਂ ਹੋਵੇ ਨਾ ਵੀ ਇੱਕੀ ਬਾਈ ਸਾਲ ਵਾਲੀ ਉਮਰ ਹੋਵੇ ਤੇ ਬੰਦਾ ਸਾਹ ਲੈ, ਮੈਂ ਨਾ ਛੱਡ ਗੱਲਾਂ ਦੇ ਚੰਗਿਆੜੇ ਨਿਕਲਦੇ ਇਹ ਉਮਰ ਚ।
ਠੀਕ ਹੈ, ਸਹੀ ਗੱਲ, ਸਹੀ ਗੱਲ ਸਾਹਿਬ।
ਹਾਂ,
ਇਹ ਮਤਲਬ ਬੰਦਾ ਕਹਿੰਦਾ ਕੰਧ ਮੇਰਾ ਕੰਧ ਪਾੜਦਾ ਮੈਂ ਭੈਣ ਚ।
ਨਾ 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 ਨਾ, ਇਹ ਉਮਰ ਚ ਮੁੱਕੀ ਮਾਰੀ ਦੀ ਦੂਜੀ ਬੰਦਾ ਝੱਲਦਾ ਨਹੀਂ ਸੀ। ਜਿਹੜੀ ਇਹ ਉਮਰ ਆ ਕੁੜੇ, ਬਾਲੇ ਵਰਗੀ ਬਾਂਹ ਹੁੰਦੀ ਹੈ ਭੈਣ ਚੋ ਬੰਦੇ ਦੀ। ਹੁਣ ਉਹਨੂੰ ਹੱਥ ਲਾਈਦਾ, ਹੱਥ ਨਹੀਂ ਖੁੱਭਦਾ ਉਹਨੂੰ, ਪਰ ਜਿ- ਜਿੱਦਾਂ ਉਹ ਬੰਦਾ ਨਾ, ਬੰਦੇ ਨੂੰ ਸਿਆਣਪ ਗਾਈਡਨੈਸ ਦੀ ਘਾਟ ਹੁੰਦੀ
ਹਾਂ, ਹੈ ਇਦਾਂ ਹੀ ਵਾਕਿਆ। ਮੈਂ ਇਹਨੂੰ ਉਦੋਂ ਵੀ ਕਹਿਣ ਡਿਆ ਤੈਨੂੰ ਖੇਡਣਾ ਥਾ ਮੈਚ, ਮੈਂ ਉਹਨੂੰ ਆਖਿਆ ਮੈਂ ਥੋੜਾ ਇੱਕੋ ਚੀਜ਼ ਨਾ ਵੇਖੀ ਜਾਈਂ, ਮੈਂ ਇਹਦੇ ਨਾਲ ਵੀ ਚੱਲ ਜਾ ਮੈਚ ਖੇਡਣ, ਉਹਦੇ ਨਾਲ ਵੀ ਚੱਲ ਜਾ, ਇੱਕ ਲੈਵਲ ਤੇ ਖੇਡੀ ਜਾਈਂ। ਹੁਣ ਜੇ ਮਾਨਾ ਥੋੜਾ ਉੱਪਰ ਲੱਗਾ ਨਾ, ਥੋੜਾ ਬਣਨ ਲੱਗਾ, ਮੰਨ ਲਾ ਸਾਹਮਣੇ ਆਉਣ ਡਿਆ ਵਾ, ਤੇ ਆਪਣੇ ਪੈਰਾਂ ਸੰਭਲ ਕੇ ਚੱਲੀ ਹੁਣ।
ਯਾਰ। ਕਬੱਡੀ ਹੈ ਨਾ, ਮ- ਆਪਣਾ ਆਪਣਾ ਏਦਾਂ ਕੰਮ ਹੁੰਦਾ ਕਿ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜਿਹੜੀ ਕਬੱਡੀ ਹੈ ਨਾ, ਇੱਕੇ ਦਿਨ ਹੀ ਮੁੱਕਦੀ। ਜਿੱਥੇ ਤੇ ਜ਼ਿਆਦੀ ਚੀਜ਼ ਵੱਡੀ ਰੱਖੀ ਆ, ਜੇ ਕੋਈ ਤੁਹਾਨੂੰ ਤੁਸੀਂ ਢਾਇਆ ਕਿਸੇ ਬੰਦੇ ਨੇ, ਜ਼ੋਰ ਮਾਰਦੇ ਜੇ, ਉਹ ਕਿਤੇ ਤੇ ਮਾਰ ਲਓ। ਜੇ ਹੁਣ ਆਪਾਂ ਥੱਲੇ ਬੰਦੇ ਨੇ ਢਾਹ ਲਿਆ, ਆਪਾਂ ਪੁੱਠਾ ਸਿੱਧਾ ਜ਼ੋਰ ਮਾਰੀ ਜਾਂਦੇ ਹਾਂ। ਜਿਹਦੇ ਵੱਲੋਂ ਆਪਾਂ ਗਏ ਆ ਜਾਂ ਟੀਮ ਵੱਲੋਂ ਖੇਡਣ ਦੇ ਆ, ਕੋਈ ਵੀ ਓਨਾ ਚਿਰ ਆ ਜਿੰਨਾ ਚਿਰ ਨੰਬਰ ਲੈਂਦਾ ਕੋਈ।
ਬਸ।
ਜਿੰਨਾ ਚਿਰ ਨੰਬਰ ਲੈਣੋਂ ਬਹਿ ਗਿਆ, ਕੋਈ ਕਿਸੇ ਦਾ ਨਹੀਂ ਜੇ। ਉਦੋਂ ਤੇ ਘਰ ਦੇ ਨਹੀਂ ਚੰਗੇ ਲੱਗਦੇ, ਬ- ਬਗਾਨਿਆਂ ਨੇ ਕੀ ਲੱਗਣਾ।
ਸਹੀ ਗੱਲ, ਸਹੀ ਗੱਲ। ਹੂੰ ਹੂੰ ਹੂੰ। ਸਹੀ ਗੱਲ।
ਹੁਣ ਮੈਂ ਕਈਆਂ ਨੂੰ ਕਹਿੰਦਾ ਨਾ, ਮੈਂ ਕਹਿੰਦਾ ਨਾ, ਕਈ ਬੰਦੇ ਹੁਣ ਵੇਖ, ਹੁਣ ਤੂੰ ਆ, ਤੂੰ ਜੇ ਬੰਦੇ ਕਿਸੇ ਗਾੜੀ ਭੁੜਕੀ ਜਾਏਗਾ, ਕੈਂਚੀ ਬਣਾ ਕੇ ਛੱਪੇ ਮਾਰੀ ਜਾਏਗਾ, ਤੇ ਬੰਦੇ ਦਾ ਕੁਝ ਨਾ ਕੁਝ ਹਿੱਲਣਾ ਹੀ ਆ, ਲੋਹੇ ਦਾ ਥੋੜੀ ਬੰਦਾ ਹਨਾ। ਵੀ ਜਦੋਂ ਪੱਕਾ ਫੜਿਆ ਗਿਆ, ਨਾਲ ਹੀ ਥਾਪੀ ਦੇ ਦੋ।
ਬਸ।
ਜੇ ਤੂੰ ਨਾਲੇ ਥਾਪੀ ਦੇ ਦੇਂਗਾ ਨਾ, ਤੇਰੀ ਕਬੱਡੀ ਪੰਜ ਸਾਲ ਵਧੂਗੀ।
ਹੁਣ ਭਲਵਾਨ ਜੀ ਤੁਸੀਂ ਮੈਨੂੰ ਫੜਦੇ, ਮੈਂ ਕਦੇ ਜ਼ੋਰ ਨਹੀਂ
ਮੈਂ ਤੈਨੂੰ ਭਲਵਾਨ ਜੀ ਜ਼ੋਰ ਮਾਰਦਾ, ਜ਼ੋਰ ਉੱਥੇ ਮਾਰੋ ਜਿੱਥੇ ਬਸਟ ਬੁਸਟ ਹੈਗਾ, ਜਿੱਥੇ ਮਨ ਯਾਰ ਜਿਹੜਾ ਤਕੜਾ।
ਫਾਇਦਾ ਹੀ ਨਹੀਂ ਭਲਵਾਨ ਜੀ। ਹਾਂਜੀ, ਜਦੋਂ ਪੱਕਾ ਫੜਿਆ ਗਿਆ।
ਆਹ ਦੇਖੋ ਮੇਰੇ ਮਿੱਤਰੋ, ਗੋਪੀ ਫਰੰਦੀਪੁਰੀ ਅੱਜ ਕੀ ਕੁਛ ਬੋਲ ਗਿਆ। ਸਾਡੀਆਂ ਇਹੋ ਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।